ਸਾਰੇ ਮੁਲਾਜ਼ਮ ਸਾਥੀਆਂ ਦਾ ਮੇਰੇ ਚੈਨਲ ਤੇ ਸਵਾਗਤ ਹੈ। ਜਿਵੇਂ ਕਿ ਆਪ ਸਕਰੀਨ ਤੇ ਦੇਖ ਹੀ ਰਹੇ ਹੋ, ਮਾਨਯੋਗ ਹਾਈ ਕੋਰਟ ਦਾ ਇੱਕ ਹੋਰ ਅਹਿਮ ਫੈਸਲਾ 116, ਹਾਂਜੀ, 116 ਤੋਂ ਰੀਫਿਕਸ ਹੋਵੇਗੀ ਪੈਨਸ਼ਨ, ਹੋ ਸਕਦਾ ਹੈ ਲੱਖਾਂ ਦਾ ਫਾਈਨੈਂਸ਼ੀਅਲ ਬੈਨੀਫਿਟਸ। ਇਹ ਮੈਂ ਕਿਉਂ ਕਹਿ ਰਿਹਾ, ਮਾਨਯੋਗ ਹਾਈ ਕੋਰਟ ਦਾ ਕਿਹੜਾ ਫੈਸਲਾ ਹੈ ਤੇ 116 ਤੋਂ ਪੈਨਸ਼ਨ ਕਿਉਂ ਰੀਫਿਕਸ ਹੋਵੇਗੀ ਤੇ ਲੱਖਾਂ ਦਾ ਬੈਨੀਫਿਟ ਕਿੱਦਾਂ ਹੋਵੇਗਾ, ਅੱਜ ਅਸੀਂ ਜਾਣਾਂਗੇ ਇਸ ਵੀਡੀਓ ਦੇ ਵਿੱਚ ਵਿਸਥਾਰ ਦੇ ਨਾਲ। ਇਹ ਉਹ ਸਿਵਲ ਰਿਟ ਪਟੀਸ਼ਨ ਹੈ 7239, ਜਿਹੜੀ 2015 ਵਿੱਚ ਲਾਭ ਸਿੰਘ ਨੇ ਕੀਤੀ ਸੀ। ਇਹ ਰਿਟ ਪਟੀਸ਼ਨ ਕੀ ਹੈ, ਇਹਦੇ ਬਾਰੇ ਤੁਹਾਨੂੰ ਮੈਂ ਵਿਸਥਾਰ ਨਾਲ ਦੱਸਦਾ। ਪੰਜਵਾਂ ਪੇ ਕਮਿਸ਼ਨ ਜਦੋਂ ਲਾਗੂ ਹੋਇਆ 1/1/2006 ਚ, ਤੇ ਉਹਦੇ ਵਿੱਚ ਪੇ ਕਮਿਸ਼ਨ ਦੀ ਰਿਕਮੈਂਡੇਸ਼ਨ ਸੀ ਕਿ ਹਰੇਕ ਕਰਮਚਾਰੀ ਦੀ 25 ਸਾਲ ਸੇਵਾ ਪੂਰੀ ਹੋਣ ਤੇ ਉਹਨੂੰ ਪੈਨਸ਼ਨ ਦਾ ਫੁੱਲ ਬੈਨੀਫਿਟ ਦਿੱਤਾ ਜਾਵੇ, ਜਦ ਕਿ 31/12/2005 ਤੱਕ ਚੌਥੇ ਪੇ ਕਮਿਸ਼ਨ ਵਿੱਚ ਇਸ ਤਰ੍ਹਾਂ ਨਹੀਂ ਸੀ। ਚੌਥੇ ਪੇ ਕਮਿਸ਼ਨ ਵਿੱਚ 33 ਸਾਲ ਦੀ ਸਰਵਿਸ ਪੂਰੀ ਹੋਣ ਤੇ ਹੀ ਫੁੱਲ ਬੈਨੀਫਿਟ ਮਿਲਦਾ ਸੀ, ਪਰ ਪੰਜਵੇਂ ਪੇ ਕਮਿਸ਼ਨ ਵਿੱਚ ਇਹ ਬੈਨੀਫਿਟ 33 ਸਾਲ ਦੀ ਥਾਂ 25 ਸਾਲ ਕਰ ਦਿੱਤਾ ਗਿਆ, ਪਰ ਇਹਨੂੰ ਇੰਪਲੀਮੈਂਟ ਨਹੀਂ ਕੀਤਾ ਗਿਆ। ਫਿਰ ਅਕਾਲੀ ਸਰਕਾਰ ਵੇਲੇ 1/12/2011 ਨੂੰ ਗ੍ਰੇਡ ਰਿਵਾਈਜ਼ ਹੋਏ ਸਾਰੀਆਂ ਕੈਟਾਗਰੀਆਂ ਦੇ, ਲਗਭਗ ਪੂਰੇ ਪੰਜਾਬ ਦੇ ਕਰਮਚਾਰੀਆਂ ਦੇ ਗ੍ਰੇਡ ਰਿਵਾਈਜ਼ ਹੋਏ ਸੀ ਤੇ ਉਸ ਵਕਤ ਇਹ ਜਿਹੜੀ 33 ਸਾਲ ਦੀ ਸਰਵਿਸ ਸੀ, ਘਟਾ ਕੇ 25 ਸਾਲ ਕਰ ਦਿੱਤੀ ਗਈ ਤੇ 25 ਸਾਲ ਦਾ ਜਿਹੜਾ ਫੁੱਲ ਬੈਨੀਫਿਟ ਸੀ, ਉਹ 1/12/2011 ਤੋਂ ਮਿਲਣਾ ਸ਼ੁਰੂ ਹੋ ਗਿਆ। ਹੁਣ 1/1/2006 ਤੋਂ ਲੈ ਕੇ 30/11/2011 ਤੱਕ ਦੇ ਕਰਮਚਾਰੀ ਜਿੰਨੇ ਵੀ retire ਹੋਏ ਸੀ, ਉਹਨਾਂ ਨੂੰ ਫੁੱਲ ਬੈਨੀਫਿਟ 33 ਸਾਲ ਦਾ ਦਿੱਤਾ ਗਿਆ ਸੀ ਤੇ ਕਈ ਕਰਮਚਾਰੀ ਜਿਹਨਾਂ ਦੀ 33 ਸਾਲ ਤੋਂ ਸਰਵਿਸ ਘੱਟ ਸੀ, ਉਹਨਾਂ ਦੀ ਜਿਹੜੀ ਪੈਨਸ਼ਨ ਹੈ ਬਹੁਤ ਘੱਟ ਲੱਗੀ ਸੀ ਤੇ ਉਹਨਾਂ ਨੇ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ। ਜਿਵੇਂ ਕਿ ਤੁਸੀਂ ਸਕਰੀਨ ਤੇ ਦੇਖ ਹੀ ਰਹੇ ਹੋ ਕਿ ਉਹਨਾਂ ਸਮਿਆਂ ਦੌਰਾਨ ਬਹੁਤ ਸਾਰੀਆਂ ਰਿਟ ਪਟੀਸ਼ਨਾਂ ਦਾਖਲ ਹੋਈਆਂ। ਫਿਰ ਮਾਨਯੋਗ ਹਾਈ ਕੋਰਟ ਨੇ ਇਹਨਾਂ ਦੀ ਸੁਣਵਾਈ ਕੀਤੀ ਤੇ 2019 ਵਿੱਚ ਉਹਨਾਂ ਨੇ ਅਲਾਉ ਕਰ ਦਿੱਤਾ ਕਿ ਇਹਨਾਂ ਨੂੰ 4 ਮਹੀਨੇ ਦੇ ਵਿੱਚ ਵਿੱਚ ਸਾਰਾ ਬਕਾਇਆ ਤੇ 50 ਸਾਲ ਦੀ ਸਰਵਿਸ ਗਿਣ ਕੇ ਇਹਨਾਂ ਨੂੰ ਫੁੱਲ ਬੈਨੀਫਿਟ 1/1/2006 ਤੋਂ ਦਿੱਤਾ ਜਾਵੇ। ਪਰ ਸਰਕਾਰ ਨੇ ਇਹਦੇ ਖਿਲਾਫ ਐਲਪੀਏ ਦਾਇਰ ਕੀਤੀ, ਜਿਹਦਾ ਫੈਸਲਾ 5/7/2024 ਨੂੰ ਹੋਣਾ। ਪਰ ਬਹੁਤ ਸਾਰੇ ਡਿਪਾਰਟਮੈਂਟਾਂ ਨੇ ਆਪਣੇ ਕਲੈਰੀਫਿਕੇਸ਼ਨ ਮੰਗੀ ਹੈ ਕਿ ਜੇਕਰ ਇਹ ਬੈਨੀਫਿਟ ਕਰਮਚਾਰੀਆਂ ਨੂੰ ਦੇਣਾ ਪਿਆ ਤਾਂ ਉਹਨਾਂ ਦਾ ਕਿੰਨਾ ਵਿੱਤੀ ਬੋਝ, ਫਾਈਨੈਂਸ਼ੀਅਲ ਬੋਝ ਕਿੰਨਾ ਸਰਕਾਰ ਤੇ ਪਵੇਗਾ, ਸਾਰੇ ਡਿਪਾਰਟਮੈਂਟ ਬਣਾ ਕੇ ਭੇਜਣ। ਸੋ ਇਹ ਜਿਹੜਾ ਲਗਭਗ ਫੈਸਲਾ ਵੈ, ਮੁਲਾਜ਼ਮਾਂ ਦੇ ਹੱਕ 'ਚ ਹੁੰਦਾ ਨਜ਼ਰ ਆ ਰਿਹਾ ਤੇ ਜੇਕਰ ਮੁਲਾਜ਼ਮਾਂ ਦੇ ਹੱਕ 'ਚ ਹੋ ਗਿਆ ਤਾਂ ਉਹਨਾਂ ਨੂੰ ਇਸ ਨਾਲ ਬਹੁਤ ਸਾਰਾ, ਬਹੁਤ ਫਾਈਨੈਂਸ਼ੀਅਲ ਬੈਨੀਫਿਟ ਹੋਵੇਗਾ। ਆਪਾਂ ਜਾਣਦੇ ਹਾਂ ਇੱਕ ਉਦਾਹਰਨ ਦੇ ਨਾਲ ਕਿ ਉਹਨਾਂ ਨੂੰ ਫਾਈਨੈਂਸ਼ੀਅਲ ਬੈਨੀਫਿਟ ਕਿਵੇਂ ਹੋਵੇਗਾ।
30/11/2011 ਤੱਕ 33 ਸਾਲ ਦੀ ਸਰਵਿਸ ਪੂਰੀ ਹੋਣ ਉਪਰੰਤ ਪੈਨਸ਼ਨ ਦਾ ਫੁੱਲ ਬੈਨੀਫਿਟ ਮਿਲਦਾ ਸੀ। ਪਹਿਲਾ ਫਾਰਮੂਲਾ ਕੀ ਸੀ? ਲਾਸਟ ਬੇਸਿਕ ਪੇ ਜੋ ਕੋਈ ਲੈਂਦਾ ਸੀ, ਉਹਨੂੰ ਉਹਦੀਆਂ ਜਿੰਨੇ ਸਾਲ ਨੌਕਰੀ ਕੀਤੀ ਸੀ ਉਹਦੇ ਨਾਲ ਗੁਣਾ ਕਰ ਦਿੱਤਾ ਜਾਂਦਾ ਸੀ ਤੇ ਬਟਾ 66 ਗੁਣਾ 2 ਕਰਕੇ ਉਹਦੀ ਪੈਨਸ਼ਨ ਜਿਹੜੀ ਆ ਫਿਕਸ ਹੋ ਜਾਂਦੀ ਸੀ। ਮੰਨ ਲਓ ਕਿਸੇ ਕਰਮਚਾਰੀ ਦੀ 20,000 ਰੁਪਏ ਬੇਸਿਕ ਸੀ ਤੇ ਉਹਨੇ 33 ਸਾਲ ਪੂਰੀ ਸਰਵਿਸ ਕਰ ਲਈ, 33 ਦੀਆਂ ਛਮਾਹੀਆਂ ਕਨਵਰਟ ਕਰ ਲੈਣੀਆਂ, 33 ਗੁਣਾ 2 66 ਛਮਾਹੀਆਂ, ਤੇ ਉਸ ਆਦਮੀ ਦੀ ਜਾਂ ਔਰਤ ਦੀ, ਜੋ ਵੀ ਮੁਲਾਜ਼ਮ ਸੀ, 10,000 ਰੁਪਏ ਉਹਦੀ ਪੈਨਸ਼ਨ ਫਿਕਸ ਹੋ ਜਾਂਦੀ ਸੀ। ਜੇਕਰ ਉਹਦੀਆਂ ਛਮਾਹੀਆਂ ਘੱਟ ਸੀ, ਮੰਨ ਲਓ ਉਹਨੇ 31 ਸਾਲ ਨੌਕਰੀ ਕੀਤੀ ਹੈ ਤੇ 62 ਛਮਾਹੀਆਂ, ਤੇ ਉਸ ਦੀ ਕੰਮ ਜਿਹੜੀ ਪੈਨਸ਼ਨ ਸੀ 9394 ਰੁਪਏ ਫਿਕਸ ਹੁੰਦੀ ਸੀ। ਪਰ 1/12/2011 ਤੱਕ 25 ਸਾਲ ਦੀ ਸੇਵਾ ਉਪਰੰਤ ਹੀ ਜਿਹੜਾ ਲਾਭ ਮਿਲਣਾ ਸ਼ੁਰੂ ਹੋ ਗਿਆ। ਚਾਹੇ ਉਹਨੇ 25 ਸਾਲ ਸੇਵਾ ਕੀਤੀ ਹੋਵੇ, ਚਾਹੇ 26 ਸਾਲ, 27 ਸਾਲ, 28 ਸਾਲ ਜਾਂ 33 ਸਾਲ ਜਾਂ 35 ਸਾਲ, ਉਸ ਆਦਮੀ ਨੂੰ ਫੁੱਲ ਬੈਨੀਫਿਟ ਮਿਲਦਾ ਸੀ। ਜਿਸ ਦੀ ਬੇਸਿਕ ਪੇ ਮੰਨ ਲਓ 20,000 ਸੀ, ਉਹਨੇ 25 ਸਾਲ ਨੌਕਰੀ ਕੀਤੀ ਤੇ ਉਹਨੂੰ 10,000 ਰੁਪਏ ਬੇਸਿਕ ਲੱਗ ਜਾਂਦੀ ਸੀ। ਪਰ ਉੱਪਰ ਜੇਕਰ ਉਸਨੇ 25 ਸਾਲ ਨੌਕਰੀ ਕੀਤੀ ਹੈ ਤਾਂ ਉਹਦੀ 7576 ਰੁਪਏ ਹੀ ਪੈਨਸ਼ਨ ਲੱਗਦੀ ਸੀ। ਇਹ ਪਾੜਾ ਜਿਹੜਾ ਬਹੁਤ ਵੱਡਾ ਸੀ। ਇਸ ਕਰਕੇ ਜਿਹੜੇ ਕਰਮਚਾਰੀ ਸੀ ਉਹ ਮਾਨਯੋਗ ਹਾਈ ਕੋਰਟ ਦੇ ਕੋਲ ਗਏ ਕਿ ਇਹ ਪਾੜੇ ਨੂੰ ਖਤਮ ਕੀਤਾ ਜਾਵੇ। ਜਿਵੇਂ 1/12/2011 ਤੋਂ ਬਾਅਦ ਵਾਲਿਆਂ ਨੂੰ 25 ਸਾਲ ਦੀ ਸੇਵਾ ਪੂਰੀ ਕਰਨ ਉਪਰੰਤ ਫੁੱਲ ਪੈਨਸ਼ਨ ਦਾ ਬੈਨੀਫਿਟ ਦਿੱਤਾ ਜਾਂਦਾ ਹੈ, ਸਾਨੂੰ ਵੀ ਫੁੱਲ ਪੈਨਸ਼ਨ ਦਾ ਬੈਨੀਫਿਟ ਦਿੱਤਾ ਜਾਵੇ। ਤੇ ਇਹ ਮਾਨਯੋਗ ਹਾਈ ਕੋਰਟ ਨੇ ਅਲਾਉ ਕਰ ਦਿੱਤਾ। ਤੇ ਦੇਖੋ ਇਹ ਕਦੋਂ ਹੁਣ ਲਾਗੂ ਹੁੰਦਾ। ਤੇ ਜੇਕਰ ਮੇਰੀ ਵੀਡੀਓ ਚੰਗੀ ਲੱਗੀ ਹੈ, ਇਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਜੇ ਕਿਸੇ ਨੂੰ ਅਜੇ ਤੱਕ ਵੀ ਸਮਝ ਨਹੀਂ ਲੱਗੀ ਤਾਂ ਮੈਨੂੰ ਕਮੈਂਟਸ ਵਿੱਚ ਕਮੈਂਟ ਕਰ ਸਕਦਾ, ਮੈਂ ਉਹਨੂੰ ਪੂਰੀ ਤਰ੍ਹਾਂ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਮੇਰਾ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।